ਕਹਿੰਦੇ ਨੇ ਉਹ ਦਿਨ ਬਹੁਤ ਹੀ ਔਖਾ ਹੁੰਦਾ ਏ ਧੀ ਤੇ ਤੇ ਮਾਪਿਆਂ ਤੇ, ਜਦੋਂ ਧੀ ਦੀ ਡੋਲੀ ਤੁਰਦੀ ਏ। ਮਾਪਿਆਂ ਨੇ ਗੁੱਡੀਆਂ ਵਰਗੀ ਧੀ ਨੂੰ ਚਾਵਾਂ ਨਾਲ ਪਾਲਿਆ ਹੁੰਦਾ ਏ, ਪਰ ਜਦੋਂ ਧੀ ਨੇ ਘਰ ਛੱਡ ਕੇ ਜਾਣਾ ਹੋਵੇ ਤਾਂ ਬਹੁਤ ਹੀ ਔਖਾ ਹੁੰਦਾ ਏ। ਕਹਿੰਦੇ ਨੇ ਪੁੱਤ ਨਾਲੋਂ ਵੱਧ ਕੇ ਧੀਆਂ ਪਿਆਰ ਲੈਂਦੀਆਂ ਨੇ ਮਾਪਿਆਂ ਦਾ। ਆਹ ਛੋਟਾ ਜਿਹਾ ਵੀਡੀਓ ਕਲਿੱਪ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਹੜਾ ਕਲਿੱਪ ਦੇਖ ਕੇ ਤੁਹਾਡੀਆਂ ਅੱਖਾਂ 'ਚੋਂ ਵੀ ਹੰਝੂ ਆ ਜਾਣਗੇ। ਜੀ ਹਾਂ, ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਧੀ ਜਿਸ ਦਾ ਵਿਆਹ ਹੋਇਆ ਹੈ, ਉਸ ਦੀ ਡੋਲੀ ਤੁਰਨ ਲੱਗੀ ਏ, ਤਾਂ ਧੀ ਆਪਣੇ ਮਾਪਿਆਂ ਨੂੰ ਕੁਝ ਅਜਿਹਾ ਸੁਣਾਉਂਦੀ ਏ ਜਿਸ ਨੂੰ ਸੁਣ ਕੇ ਬਾਪੂ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ ਤੇ ਕੁੜੀ ਦੇ ਘਰ ਵਾਲੇ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮਾਏ ਤੇਰੀ ਧੀ ਲਾਡਲੀ, ਮਾਏ ਤੇਰੀ ਧੀ ਲਾਡਲੀ, ਵੇਖ ਅੱਜ ਪਰਦੇਸਣ ਹੋਈ, ਰੋਈ ਹਾਏ ਰੋਈ, ਮੇਰੀ ਮਾਂ ਵਰਗਾ ਨਾ ਕੋਈ। ਹੀਰੇ ਹਾਏ ਹੀਰੇ, ਮੇਰੇ ਚੰਨ ਵਰਗੇ ਦੋ ਵੀਰੇ, ਹੀਰੇ ਹਾਏ ਹੀਰੇ, ਮੇਰੇ ਚੰਨ ਵਰਗੇ ਦੋ ਵੀਰੇ। ਪੇਕਾ ਘਰ ਇਹਨਾਂ ਨਾਲ ਓ ਜੁਗ ਜੁਗ ਵਸਦੇ ਹੀਰੇ, ਹੀਰੇ ਹਾਏ ਹੀਰੇ, ਮੇਰੇ ਚੰਨ ਵਰਗੇ ਦੋ ਵੀਰੇ।
ਇਸ ਪਿਆਰੀ ਜਿਹੀ ਵੀਡੀਓ ਲਈ ਇੱਕ ਲਾਈਕ ਤਾਂ ਬਣਦਾ ਹੈ। ਬਾਕੀ ਜੇ ਤੁਸੀਂ ਵੀ ਆਪਣੀ ਧੀ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਵੀ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।